ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਬਾਬਾ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਸਾਂਝ ਪਾਈਏ ਕਿ ਇੱਥੇ ਕਿਹੜਾ ਬਾਬਾ ਵੇਖਦਾ। ਆਪਾਂ ਵੀ ਕਈ ਵਾਰ ਕਹਿ ਦਿੰਦੇ ਹਾਂ ਨਾ ਕਿ ਇੱਥੇ ਕਿਹੜਾ ਕੋਈ ਵੇਖਦਾ, ਜੋ ਮਰਜ਼ੀ ਕਾਰਜ ਕਰ ਲਈਏ। ਸੋ ਇੱਕ ਵਾਰੀ ਯੂਪੀ ਤੋਂ ਸੰਗਤ ਬਾਬਾ ਜੀ ਦੇ ਦਰਸ਼ਨਾਂ ਲਈ ਆਈ ਅਤੇ ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਕਿ ਬਾਬਾ ਜੀ, ਅਸੀਂ ਤੁਹਾਡੇ ਸੇਵਾਦਾਰਾਂ ਦੇ ਕੋਲੋਂ ਅਖੰਡ ਪਾਠ ਸਾਹਿਬ ਕਰਾਉਣਾ ਚਾਹੁੰਦੇ ਹਾਂ। ਇਹਨਾਂ ਭਾਈ ਬਲਵਿੰਦਰ ਸਿੰਘ ਕੋਟਲਾ ਚਾਹਲ ਵਾਲੇ ਨੂੰ ਆਖਿਆ। ਇਹ ਗੱਲ ਬਲਵਿੰਦਰ ਸਿੰਘ ਕੋਟਲਾ ਚਾਹਲ ਨੇ ਬਾਬਾ ਜੀ ਨੂੰ ਦੱਸੀ ਅਤੇ ਬਾਬਾ ਜੀ ਨੇ ਆਖਿਆ, ਭਾਈ ਚਾਰੇ ਚੱਕ ਜ਼ਮੀਨ ਸਾਧਾਂ ਦੀ ਹੈ, ਉੱਧਰੋਂ ਵੀ ਫਿਰ ਤੁਰ ਆਓ। ਸੋ ਬਾਬਾ ਜੀ ਦਾ ਬਚਨ ਮੰਨ ਕੇ ਪੰਜ ਸਿੰਘ ਯੂਪੀ ਵਾਲੀ ਸੰਗਤ ਦੇ ਨਾਲ ਚਲੇ ਗਏ। ਪੀਲੀਭੀਤ, ਰਾਮਪੁਰ, ਬਰੇਲੀ, ਬਾਜਪੁਰ, ਨੈਣੀਤਾਲ ਇਲਾਕਿਆਂ ਵਿੱਚ ਅਖੰਡ ਪਾਠ ਸਾਹਿਬ ਦੀ ਬਹੁਤ ਸਾਰੇ ਪਾਠ ਕੀਤੇ ਅਤੇ ਥਾਂ ਥਾਂ ਬਾਬਾ ਜੀ ਦੀ ਵੈਸ਼ਨੋ ਬਿਰਤੀ ਦਾ ਹੋਕਾ ਵੀ ਦਿੱਤਾ। ਸੋ ਸੰਗਤ ਇੰਨੀ ਪ੍ਰਭਾਵਿਤ ਹੋਈ ਕਿ ਉਹਨਾਂ ਨੇ ਬਾਬਾ ਜੀ ਦਾ ਡੇਰਾ ਬਣਾ ਦਿੱਤਾ। ਗੰਨੇ ਵਾਲੀ ਮਿਲ ਮਿੱਲ ਮਝੋਲਾ ਲਾਗੇ ਸਰਦਾਰ ਜੋਗਿੰਦਰ ਸਿੰਘ ਮਹਿਮਾ ਚੱਕੀ ਨੇ ਜ਼ਮੀਨ ਦੇ ਦਿੱਤੀ ਅਤੇ ਉੱਥੇ ਪੱਕੇ ਤੌਰ 'ਤੇ ਬਾਬਾ ਜੀ ਦਾ ਡੇਰਾ ਬਣ ਗਿਆ। ਸੋ ਉੱਥੇ ਸ਼ਬਦ ਕੀਰਤਨ ਅਖੰਡ ਪਾਠ ਸਾਹਿਬ ਦੇ ਪ੍ਰਵਾਹ ਚੱਲਣ ਲੱਗ ਪਏ ਅਤੇ ਬਹੁਤ ਸਾਰੇ ਲੋਕ ਬਾਹਾਂ ਖੜ੍ਹੀਆਂ ਕਰਕੇ ਅੱਗੇ ਤੋਂ ਮੀਟ ਸ਼ਰਾਬ ਆਦਿ ਨਾ ਖਾਣ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪ੍ਰਣ ਕਰਦੇ। ਸੋ ਇੱਕ ਵਾਰੀ ਸੇਵਾਦਾਰਾਂ ਨੇ ਇੱਕ ਅਖੰਡ ਪਾਠ ਸਾਹਿਬ ਅਖੰਡ ਪਾਠ ਸਾਹਿਬ ਕਿਸੇ ਦੇ ਘਰ ਰੱਖਿਆ। ਅਖੰਡ ਪਾਠ ਆਰੰਭ ਕਰਨ ਤੋਂ ਪਹਿਲਾਂ ਹੀ ਸੇ ਪਾਠੀ ਸਿੰਘਾਂ ਨੇ ਉਸ ਪਰਿਵਾਰ ਨੂੰ ਬੇਨਤੀ ਕੀਤੀ ਕਿ ਭਾਈ, ਜਿੰਨਾ ਚਿਰ ਗੁਰਬਾਣੀ ਦੇ ਪ੍ਰਵਾਹ ਚੱਲਦੇ ਹਨ, ਓਨਾ ਚਿਰ ਤੁਸੀਂ ਸ਼ਰਾਬ, ਮੀਟ ਆਦਿ ਵਗੈਰਾ ਘਰ ਦੇ ਵਿੱਚ ਨਹੀਂ ਵਰਤਾਉਣਾ ਵਰਤਣਾ। ਸੋ ਘਰ ਵਾਲਿਆਂ ਨੇ ਉਸ ਵੇਲੇ ਤਾਂ ਕਰ ਦਿੱਤੀ, ਪਰ ਪਰਵਾਹ ਨਾ ਕੀਤੀ। ਸ਼ਾਮ ਪੈਂਦੇ ਹੀ ਇੱਕ ਬੰਨੇ ਧੁਰ ਕੀ ਬਾਣੀ ਚੱਲ ਰਹੀ, ਦੂਸਰੇ ਕਮਰੇ ਦੇ ਵਿੱਚ ਉਹ ਸ਼ਰਾਬ ਵਗੈਰਾ ਪੀਣ ਲੱਗ ਪਏ। ਜਦੋਂ ਸੇਵਾਦਾਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਜਾ ਕੇ ਉਹਨਾਂ ਨੂੰ ਵਰਜਿਆ। ਇੰਨਾ ਕੁ ਹੋਇਆ ਕਿ ਉੱਥੋਂ ਹਟ ਕੇ ਕਿਤੇ ਦੂਸਰੇ ਢਾਰੇ ਦੇ ਵਿੱਚ ਜਾ ਕੇ ਉਹ ਫੇਰ ਜਾ ਕੇ ਸ਼ਰਾਬ ਪੀਣ ਲੱਗ ਪਏ। ਸੋ ਪਾਠੀ ਸਿੰਘਾਂ ਨੇ ਇੱਦਾਂ ਰਹਿਰਾਸ ਕਰਕੇ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕੀਤੀ, ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਬਾਬਾ ਜੀ, ਇਹੋ ਜਿਹੇ ਲੋਕਾਂ ਦੇ ਇਹੋ ਜਿਹੇ ਘਰਾਂ ਦੇ ਵਿੱਚ ਸਾਨੂੰ ਕਿਉਂ ਲੈ ਕੇ ਆਂਦਾ ਅਤੇ ਜਾਂ ਪਾਤਸ਼ਾਹ ਜੀ ਇਹਨਾਂ ਨੂੰ ਸੁਮੱਤ ਬਖਸ਼ੋ। ਸੋ ਦਸਾਂ ਪਾਤਸ਼ਾਹ ਧਿਆਨ ਧਰ ਕੇ ਉਹਨਾਂ ਨੇ ਅਰਦਾਸ ਕੀਤੀ ਪਾਠੀ ਸਿੰਘਾਂ ਨੇ। ਸੋ ਬਾਰਾਂ ਕੁ ਵਜੇ ਉਹ ਸਾਰੇ ਜੀਵ ਜਿੰਨੇ ਵੀ ਘਰ ਦੇ ਸਨ, ਉਹ ਆ ਕੇ ਪਾਠੀ ਸਿੰਘਾਂ ਦੇ ਕੋਲ ਹੇਠਾਂ ਹੀ ਬੈਠ ਗਏ ਅਤੇ ਆ ਕੇ ਹੱਥ ਜੋੜਨ ਲੱਗ ਪਏ ਅਤੇ ਆਖਣ ਲੱਗੇ, ਸਾਨੂੰ ਬਖਸ਼ ਲਓ, ਸਾਡੇ ਕੋਲ ਭੁੱਲ ਹੋ ਗਈ ਅਤੇ ਅਸੀਂ ਤੁਹਾਡੇ ਕੋਲ ਮਾਫੀ ਮੰਗਦੇ ਹਾਂ। ਅਤੇ ਜਿਹੜੇ ਸ਼ਰਾਬ ਪੀ ਰਹੇ ਸਨ, ਉਹ ਵੀ ਕੰਨਾਂ ਨੂੰ ਹੱਥ ਲਾ ਰਹੇ ਸਨ ਕਿ ਅੱਜ ਤੋਂ ਤੋਬਾ ਕਰਦੇ ਕਿ ਅੱਗੇ ਤੋਂ ਸ਼ਰਾਬ ਨਹੀਂ ਪੀਣਗੇ।
ਸੋ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਬਾਬਾ ਜੀ ਦੇ ਹੋਕਾ ਦਿੱਤਾ, ਜਿਸ ਵਿੱਚ ਮੀਟ, ਸ਼ਰਾਬ ਅਤੇ ਪੱਕੇ ਤੌਰ 'ਤੇ ਗੁਰੂ ਗ੍ਰੰਥ ਸਾਹਿਬ ਦੀ ਚਰਨੀ ਲੱਗਣਾ ਹੋਵੇਗਾ, ਉਹ ਉਦੋਂ ਬਾਹਾਂ ਖੜ੍ਹੀਆਂ ਕਰਨ। ਸੋ ਜਦੋਂ ਸੇਵਾਦਾਰਾਂ ਨੇ ਇਹ ਗੱਲ ਆਖੀ, ਉਦੋਂ ਸੰਗਤ ਦੇ ਵਿੱਚ ਬੈਠੇ ਹੋਏ ਅੱਠ ਦਸ ਸਿੱਖਾਂ ਸੰਗਤਾਂ ਵਿੱਚ ਨੇ ਬਾਂਹ ਖੜ੍ਹੀ ਕੀਤੀ ਕਿ ਅੱਜ ਤੋਂ ਬਾਅਦ ਉਹ ਮੀਟ, ਸ਼ਰਾਬ ਆਦਿ ਵਗੈਰਾ ਨਹੀਂ ਵਰਤਣਗੇ। ਇਸ ਗੱਲ ਨੂੰ ਤਿੰਨ ਚਾਰ ਹੀ ਦਿਨ ਹੋਏ ਸਨ ਕਿ ਉਹ ਸ਼ਰਾਬੀਆਂ ਦੇ ਵਿੱਚੋਂ ਜਿਹੜੇ ਉੱਦਣ ਪੀ ਰਹੇ ਸਨ, ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰੂ ਦੀ ਹਜ਼ੂਰੀ ਵਿੱਚ ਬਾਹਾਂ ਵੀ ਖੜ੍ਹੀਆਂ ਕੀਤੀਆਂ ਸਨ, ਉਹਨਾਂ ਵਿੱਚੋਂ ਇੱਕ ਨੇ ਸ਼ਰਾਬ ਪੀ ਲਈ ਅਤੇ ਆਖਣ ਲੱਗਾ, ਇੱਥੇ ਕਿਹੜਾ ਕੋਈ ਬਾਬਾ ਵੇਖਦਾ, ਪੀ ਲੈਂਦੇ ਹਾਂ। ਉਹ ਪੀ ਕੇ ਘਰ ਦੇ ਬਾਹਰ ਬਾਹਰ ਹੀ ਬੈਠ ਗਿਆ। ਤੋ ਕੀ ਹੁੰਦਾ, ਇੱਕ ਆ ਓਪਰਾ ਜਿਹਾ ਆਦਮੀ ਆਉਂਦਾ, ਜਿਹਦੀ ਉਮਰ ਕੋਈ ਚਾਲੀ ਪੰਜਾਹ ਸਾਲ ਸੀ। ਉਸ ਓਪਰੇ ਆਦਮੀ ਨੂੰ ਸ਼ਰਾਬੀ ਨੇ ਕੋਈ ਗੱਲ ਪੁੱਛੀ ਅਤੇ ਜਿਹੜਾ ਓਪਰਾ ਆਦਮੀ ਸੀ ਉਹ ਉਹਨੂੰ ਇੰਨਾ ਗੁੱਸਾ ਚੜ੍ਹਿਆ ਕਿ ਉਹਨੇ ਸ਼ਰਾਬੀ ਨੂੰ ਕੁੱਟਣਾ ਲੱਗ ਪਿਆ। ਲਾਗੇ ਇੱਕ ਢਰੀਕ ਦਾ ਡੰਡਾ ਪਿਆ ਸੀ, ਉਹਨੇ ਉਹ ਫੜ ਲਿਆ। ਫਿਰ ਉਹ ਸ਼ਰਾਬੀ ਦੇ ਉੱਤੇ ਤੋੜਿਆ, ਚੰਗਾ ਉਹਨੂੰ ਕੁੱਟਿਆ। ਸ਼ਰਾਬੀ ਦੇ ਆਦਮੀ ਦੇ ਗਿੱਟੇ, ਲੱਤਾਂ, ਪਿੰਡਾ ਆਦਿ ਮਾਰ ਮਾਰ ਕੇ ਸੁਜਾ ਸੁੱਟਿਆ, ਉੱਠਿਆ ਹੀ ਨਹੀਂ ਜਾਂਦਾ। ਸੋ ਸਵੇਰੇ ਸਾਰੇ ਇਲਾਕੇ ਵਿੱਚ ਗੱਲ ਫੈਲ ਗਈ ਕਿ ਇਸ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਹਜ਼ੂਰੀ ਵਿੱਚ ਸਾਰੀ ਸੰਗਤ ਵਿੱਚ ਮੀਟ ਸ਼ਰਾਬ ਨਾ ਖਾਣ ਲਈ ਬਾਂਹ ਖੜ੍ਹੀ ਕੀਤੀ ਸੀ। ਅੱਜ ਇਸ ਨੇ ਗੁਰੂ ਵੱਲੋਂ ਬੇਮੁਖ ਹੋ ਕੇ ਬਾਬਾ ਜੀ ਦੇ ਸੇਵਾਦਾਰਾਂ ਦੇ ਹੋਕੇ ਦੀ ਪਰਵਾਹ ਨਾ ਕਰਕੇ ਇੱਥੇ ਕਿਹੜਾ ਬਾਬਾ ਵੇਖਦਾ ਕਹਿ ਕੇ ਸ਼ਰਾਬ ਪੀ ਲਈ। ਇਸ ਨੂੰ ਯੋਗ ਸਜ਼ਾ ਮੌਕੇ ਉੱਤੇ ਮਿਲ ਗਈ। ਉਸ ਤੋਂ ਬਾਅਦ ਉਸਨੇ ਯੂਪੀ ਵਿੱਚ ਬਣੇ ਬਾਬਾ ਜੀ ਦੇ ਡੇਰੇ ਵਿੱਚ ਜਾ ਕੇ ਆਪਣੀ ਗਲਤੀ ਦੀ ਮੁਆਫੀ ਮੰਗੀ ਅਤੇ ਅੱਗੇ ਤੋਂ ਸਦਾ ਲਈ ਪੱਕਾ ਗੁਰਸਿੱਖ ਬਣਨ ਲਈ ਪ੍ਰਣ ਕੀਤਾ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਸੋ ਪਰਮਾਤਮਾ ਹਰ ਥਾਂ ਵਸਦਾ ਹੈ। ਉਹ ਪਾਰ ਬ੍ਰਹਮ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਸੋ ਆਓ ਆਪਾਂ ਵੀ ਮਲ ਖਾਣੇ ਦਾ ਤਿਆਗ ਕਰਕੇ ਗੁਰੂ ਦੇ ਚਰਨਾਂ ਵਿੱਚ ਲੱਗ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਇੱਥੇ ਸਾਡੇ ਨਾਲ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।